ਸਵਾਗਤ ਹੈ ਤੁਹਾਡਾ ਖੁਸ਼ ਡੇਅਰੀ ਫਾਰਮ ਉੱਤੇ। ਅੱਜ ਜਿਹੜੀ ਤੁਹਾਨੂੰ ਚੀਜ਼ ਵਿਖਾਉਣ ਲੱਗੇ ਆ ਜੀ, ਬੋਦੀ ਵਾਲੀ ਗਾਂ। ਸਭ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ, ਨਾਲ ਲੱਗਾ ਬੈਲ ਦਾ ਆਈਕਨ ਦਬਾਓ ਜੋ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਆਹ ਦੇਖੋ ਗਾਂ ਦੇ ਸਿਰ 'ਚ ਬੋਦੀ ਦੇਖ ਸਕਦੇ ਹੋ ਤੁਸੀਂ, ਇੱਕ ਅਨੋਖਾ ਜਾਨਵਰ ਹੈ। ਦੇਖੋ ਬਾਕੀ ਅਨੋਖੀ ਚੀਜ਼ ਹੈ, ਪਹਿਲੀ ਵਾਰੀ ਜ਼ਿੰਦਗੀ 'ਚ ਇਹ ਚੀਜ਼ ਦੇਖੀ ਹੈ ਕਿ ਗਾਂ ਦੇ ਸਿਰ 'ਚ ਬੋਦੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਗਾਂ ਦੇ ਸਿਰ 'ਚ ਇੱਕ ਪੂਛ ਟਾਈਪ ਲੱਗ ਕੁਛ ਹੈਗਾ। ਦੇਖੋ ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਦੇਖ ਸਕਦੇ ਹੋ ਤੁਸੀਂ। ਦੇਖੋ ਇੱਕ ਅਨੋਖੀ ਚੀਜ਼ ਹੈ, ਪਹਿਲੀ ਵਾਰੀ ਜ਼ਿੰਦਗੀ 'ਚ ਇਹ ਚੀਜ਼ ਵੇਖੀ ਹੈ। ਜੇਕਰ ਕਿਸੇ ਵੀਰ ਨੇ ਇਹ ਚੀਜ਼ ਵੇਖੀ ਹੋਵੇ ਤਾਂ ਕਮੈਂਟ 'ਚ ਜ਼ਰੂਰ ਦੱਸੋ। ਦੇਖੋ ਬਾਕੀ ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਧੰਨਵਾਦ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ। ਇਹ ਹੈ ਜੀ ਬੋਦੀ ਵਾਲੀ ਗਾਂ।